ਧੰਨ ਕਲਗੀਧਰ ਦੇ ਘਰ ਜਦੋਂ ਵੀ ਲੱਗੇਗੀ, ਸੁਰਤ ਦੀ ਹਾਜ਼ਰੀ ਲੱਗੇਗੀ, ਮਨ ਦੀ ਹਾਜ਼ਰੀ ਲੱਗੇਗੀ। ਸਰੀਰ ਦਾ ਬੈਠਣਾ ਕੋਈ ਮਾਇਨੇ ਨਹੀਂ ਰਖਾਉਂਦਾ। ਸੁਰਤ ਬਾਹਰ ਹੈ, ਹਾਲੇ ਲੰਗਰਾਂ ਵਿੱਚ ਹੀ ਫਿਰ ਰਹੀ ਹੈ ਵੀ ਕਿਹੜਾ ਲੰਗਰ ਬਣਿਆ ਜਾਂ ਕਿਹੜਾ ਲੰਗਰ, ਕਿਹੜੀ ਸਬਜ਼ੀ ਬਣੀ ਹੈ, ਚ ਦਾਲ ਲੂਣ ਘੱਟ ਹੈ ਜਾਂ ਵੱਧ ਪਾ ਦਿੱਤਾ, ਚਾਹ ਫਿੱਕੀ ਹੈ ਕਿ ਮਿੱਠੀ ਹੈ। ਜੇ ਇਹ ਜੀਭ ਦੇ ਸਵਾਦਾਂ ਦੇ ਵਿੱਚੇ ਫਸੇ ਰਹੇ, ਜੀਭ ਦੇ ਰਸਾਂ ਦੇ ਵਿੱਚੇ ਫਸੇ ਰਹੇ, ਫਿਰ ਉਹ ਰਸ ਕਦੋਂ ਲੈਣਾ ਹੈ? ਕਿਹੜਾ ਰਸ? ਆ ਸਾਹਿਬਜ਼ਾਦੇ, ਜਿਨ੍ਹਾਂ ਦੇ ਪਿਆਰਿਓ ਦਿਹਾੜੇ ਮਨਾ ਰਹੇ ਹੋ ਨਾ, ਨਾਮ ਰਸ, ਹਰ ਰਸ, ਬ੍ਰਹਮ ਰਸ, ਉਹ ਜੀਭ ਦੇ ਰਸਾਂ ਤੋਂ ਉੱਪਰਲਾ ਰਸ ਹੈ। ਆਤਮ ਰਸ ਜੈ ਜਾਣਹੀ, ਸੋ ਹੈ ਖਾਲਸ ਦੇਵ। ਖਾਲਸ ਕੌਣ ਹੈ? ਜਿਹਨੇ ਆਤਮਿਕ ਰਸ ਨੂੰ ਜਾਣ ਲਿਆ। ਸੰਸਾਰ ਦੇ ਰਸਾਂ ਤੋਂ ਇਹ ਸੁਰਤ ਉੱਪਰ ਉੱਠ ਗਈ। ਜਿਹਨੇ ਉਹ ਰਸ ਲੈ ਲਿਆ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਬਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਤਨ ਦੇ ਲੰਗਰ ਤਾਂ ਪਿਆਰਿਓ ਕਈ ਸਾਲ ਹੋ ਗਏ ਛਕਦਿਆਂ ਨੂੰ, ਇਹ ਢਿੱਡ ਨੇ ਰੱਜਣਾ ਨਹੀਂ ਹੈ। ਜਿੰਨਾ ਕੁ ਪਾਈ ਜਾਵਾਂਗੇ, ਓਨਾ ਕੁ ਇਹਨੇ ਕੱਢੀ ਜਾਣਾ ਹੈ, ਫਿਰ ਪਾਈ ਜਾਂਦੇ ਆ, ਇਹਦੀ ਪੇਟ ਪੂਰਤੀ ਨਹੀਂ ਹੋਣੀ। ਗੱਲ ਮਨ ਦੀ ਚੱਲ ਰਹੀ ਹੈ, ਗੁਰਬਾਣੀ 'ਚ ਸੁਰਤ ਦੀ ਚੱਲ ਰਹੀ ਹੈ। ਇਹਨੂੰ ਕੀ ਛਕਾਈਏ, ਇਹ ਟਿਕ ਜਾਵੇ? ਸੁਰਤ ਨੂੰ ਕੀ ਛਕਾਈਏ, ਕਿਹੜੀ ਪਾਣ ਦਈਏ? ਇਹ ਨੱਠੀ ਜਾਂਦੀ ਆਤਮਾ ਜਿਹੜੀ ਭੱਜ ਰਹੀ ਹੈ, ਦੌੜ ਰਹੀ ਹੈ, ਇਹ ਵਸ ਵਿੱਚ ਆ ਜਾਵੇ। ਆਵੇਗੀ ਕਦੋਂ? ਜਦੋਂ ਨਾਮ ਰਸ ਨਾਲ ਜੁੜ ਜਾਵਾਂਗੇ। ਜਿਉ ਮੰਦਰ ਕੋ ਥੰਮੇ ਥੰਮਨ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਨ। ਟੈਂਟ ਵਾਲੇ ਵੀਰਾਂ ਨੇ ਥੰਮੀਆਂ ਦਿੱਤੀਆਂ ਨੇ, ਇੱਕ ਤੇ ਉਹਦੇ ਨਹੀਂ ਟੈਂਟ ਲੱਗ ਗਿਆ। ਕਹਿੰਦੇ ਮਨ ਨੱਠਦਾ ਪਿਆ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਉੱਡਦਾ ਫਿਰਦਾ ਏ, ਇਹ ਕਾਬੂ ਨਹੀਂ ਆਉਂਦਾ। ਜਿਹਨੇ ਇਹਨੂੰ ਕਾਬੂ ਕਰ ਲਿਆ, ਉਹਨੇ ਆਤਮ ਰਸ ਨੂੰ ਜਾਣ ਲਿਆ, ਉਹਨੇ ਜਾਣ ਲਿਆ, ਇਹੀ ਨਹੀਂ ਕਾਬੂ ਆਉਂਦਾ। ਆਓ ਮਨ ਬਿਰਤੀਆਂ ਕਰੋ ਇਕਾਗਰ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਝੁਕਾਓ ਸੀਸ, ਹਾਜ਼ਰੀ ਗੁਰ ਚਰਨਾਂ ਵਿੱਚ ਲੱਗ ਜਾਵੇ। ਫਤਿਹ ਦੀ ਸਾਂਝ, ਫਤਿਹ ਦਾ ਨਾਅਰਾ ਫਤਿਹ ਤੇ ਗਜਾਓ ਜੀ, ਢਿੱਲੀ ਆਵਾਜ਼ ਨਾ ਆਵੇ, ਮੁਖੋਂ ਆਖ ਦਿਓ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਇਹ ਫਤਿਹ ਕਲਗੀਆਂ ਵਾਲੇ ਨੇ ਬਖਸ਼ੀ ਹੈ, ਐ ਨਹੀਂ ਮਿਲ ਜਾਂਦੀ। ਗੱਲਾਂ ਬਾਤਾਂ ਕਰਨ ਵਾਲਿਆਂ ਨੂੰ ਫਤਿਹ ਨਹੀਂ ਮਿਲਦੀ। ਇਹ ਫਤਿਹ ਕਦੋਂ ਮਿਲੀ ਹੈ? ਜਦੋਂ ਆਪਣੇ ਮਨ ਤੇ ਅਸੀਂ ਫਤਿਹ, ਮਨ ਜੀਤੇ ਜਗ ਜੀਤ। ਜਿਹਨੇ ਮਨੇ ਨਹੀਂ ਜਿੱਤਿਆ, ਵਿਕਾਰਾਂ ਵਿੱਚ ਫਸਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ 'ਚ ਫਸਿਆ, ਉਹ ਕਾਹਦਾ ਖਾਲਸਾ? ਖਾਲਸਾ ਕੱਲੇ ਕੱਪੜੇ ਨੂੰ ਨਹੀਂ ਕਿਹਾ, ਇਹਦਾ ਨਾਮ ਨਹੀਂ ਖਾਲਸਾ। ਕਿਤੇ ਇਹ ਨਾ ਫਸ ਜਾਈਏ, ਬਾਹਰਲਾ ਲਿਬਾਸ ਦੇਖ ਕੇ ਬਾਬਾ ਜੀ ਆਏ ਨੇ, ਖਾਲਸਾ ਜੀ ਆਏ ਨੇ। ਖਾਲਸਾ ਕੌਣ ਹੈ? ਭਾਸ਼ਾ ਸਮਝੋ, ਗੁਰੂ ਸਾਹਿਬ ਇਸ਼ਾਰਾ ਕਰ ਰਹੇ ਨੇ, ਖਾਲਸਾ ਮੇਰਾ ਰੂਪ ਹੈ, ਖਾਲਸਾ ਮੈਂ ਹੂੰ ਕਰੂੰ ਨਿਵਾਸ, ਜਬ ਲਗ ਖਾਲਸਾ ਰਹੇ ਪਿਆਸ, ਤਬ ਤੇਜ ਦਿਓ ਮੈਂ ਸਾਰਾ, ਜਬ ਤੱਕ ਹੈ ਵਿਪਰਨ ਕੀ। ਜਿਹਨੇ ਪ੍ਰੇਮ ਕੀਤਾ ਹੈ, ਜਿਹਨੇ ਪ੍ਰੇਮ ਕੀਤਾ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਇਹ ਪ੍ਰੇਮ ਦਾ ਮਾਰਗ ਹੈ। ਆਓ ਤਾਂ ਗੁਰੂ ਵੱਲ ਨੂੰ ਚੱਲ ਕੇ। ਅੱਜ ਆਏ ਆ, ਸਾਰਾ ਸਾਲ ਸਾਨੂੰ ਚੇਤਾ ਭੁੱਲ ਜਾਂਦਾ ਕਿ ਸਾਰਾ ਸਾਲ 365 ਦਿਨ ਆ, ਇੱਕ ਦਿਨ ਚੇਤੇ ਕਰਕੇ ਕੀ ਸਾਡਾ ਫਰਜ਼ ਖਤਮ ਹੋ ਜਾਂਦਾ ਹੈ? ਨਹੀਂ ਓ ਪਿਆਰਿਓ, ਪੁੱਛੋ ਸਤਿਗੁਰਾਂ ਦੀ ਬਾਣੀ ਨੂੰ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਹਰੇਕ ਦਮ ਨਾਲ ਅਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਹੈ, ਹਰੇਕ ਸਵਾਸ ਦੇ ਨਾਲ ਅਸੀਂ ਮਾਤਾ ਗੁਜਰ ਕੌਰ ਨੂੰ ਯਾਦ ਕਰਨਾ, ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਨਾ ਹੈ। ਜੇ ਅੱਜ ਯਾਦ ਕਰਦੇ ਆ, 364 ਦਿਨ ਭੁੱਲੇ ਰਹੇ ਤੇ ਕਾਹਦਾ ਯਾਦ ਕੀਤਾ? ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਨੇ ਕੱਲੇ ਗੱਲਾਂ ਬਾਤਾਂ ਨਾਲ ਸ਼ਹੀਦੀਆਂ ਨਹੀਂ ਪਾ ਦਿੱਤੀਆਂ। 9 ਸਾਲ ਦੀ ਉਮਰ ਹੈ ਪਾਤਸ਼ਾਹ ਦੀ, 9 ਸਾਲ ਦੀ ਉਮਰ। ਜੇ ਮੈਂ ਸ਼ੁਰੂ ਤੋਂ ਕਿਤੇ ਆਰੰਭ ਕਰਨ ਲੱਗਾ ਤੇ ਮੇਰੇ ਕੋਲ ਲਫ਼ਜ਼ ਨਹੀਂ, ਨਾ ਹੀ ਟਾਈਮ ਹੀ ਇੰਨਾ ਹੈ ਕਿ ਮੈਂ ਪੂਰਾ ਤੁਹਾਡੇ ਨਾਲ ਇਤਿਹਾਸ ਦੇ ਵਰਕੇ ਫੋਲ ਸਕਾਂ। ਜਿੰਨਾ ਕੁ ਸਮਾਂ ਉਹਦੇ ਵਿੱਚ ਰਹਿ ਕੇ ਮੈਂ ਤੁਹਾਨੂੰ ਕੁਝ ਨਾ ਕੁਝ ਦੱਸਣ ਦਾ ਯਤਨ ਕਰਾਂਗਾ, ਪਰ ਮਨ ਨੂੰ ਹਾਜ਼ਰ ਰੱਖਣਾ। ਮਨ ਬਾਹਰ ਤੁਰਦਾ ਰਿਹਾ, ਫੇਰ ਨਹੀਂ ਪਤਾ ਲੱਗਣਾ। ਪਤਾ ਨਹੀਂ ਢਾਡੀ ਵਾਰ ਕਿੱਲ ਕਿੱਲ ਕੇ ਕੀ ਕਹੀ ਜਾਂਦੇ ਸੀਗੇ, ਪਤਾ ਹੀ ਨਹੀਂ ਲੱਗਾ। ਸੁਰਤ ਹੀ ਹਾਜ਼ਰ ਨਹੀਂ ਸੀ। ਜੇ ਸੁਰਤ ਹਾਜ਼ਰ ਹੋ ਗਈ, ਪਤਾ ਲੱਗੇਗਾ ਕਿ ਢਾਡੀ ਵਾਰਾਂ ਨੇ ਕਿਹੜੀ ਵਾਰ ਗਾਈ ਹੈ, ਦੱਸਿਆ ਕੀ ਹੈ। ਜੇ ਮਨੇ ਬਾਹਰਲੇ ਸਵਾਦਾਂ ਵਿੱਚ ਪਿਆ ਰਿਹਾ, ਉਹ ਇਹ ਸਵਾਦ ਛੱਡਣੇ ਪੈਣੇ ਆ ਜੀਭ ਵਾਲੇ। ਆ ਬਾਣੀ ਦਾ ਰਸ, ਨਾਮ ਦਾ ਰਸ, ਸਿਮਰਨ ਦਾ ਰਸ, ਬੰਦਗੀ ਦਾ ਰਸ, ਤੇ ਇਹ ਕਿੱਦਾਂ ਮਿਲਣਾ? ਇਹ ਆਕੜ ਦਾ ਨਾਮ ਨਹੀਂ ਮਿਲਣਾ। ਇਹ ਤਾਂ ਏਦਾਂ ਝੋਲੀ ਅੱਡਣੀ ਪੈਣੀ, ਏਦਾਂ। ਕੀ ਕਹਿਣਾ? ਮੰਗਣਾ ਮੰਗਣ ਨੀਕਾ, ਹਰ ਜਸ ਗੁਰੂ ਤੇ ਮੰਗਣਾ, ਤਿਆਗਣਾ ਤਿਆਗਣ ਨੀਕਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤਿਆਗਣਾ। ਕੀ ਤਿਆਗਿਆ ਸੀ ਇਹ?
ਨਿਕਲੇ ਨਾ ਰਸਾਂ ਦੇ ਵਿੱਚੋਂ। ਕੋ ਉੱਪਰੋਂ ਉੱਪਰੋਂ ਕਹੀ ਜਾਂਦੇ ਖਾਲਸੇ, ਖਾਲਸੇ। ਗੱਲ ਗੱਲਾਂ ਨਾਲ ਨਹੀਂ ਬਣਨੀ। ਗੁਰੂ ਸਾਹਿਬ ਨੇ ਗੱਲਾਂ ਨਹੀਂ ਕੀਤੀਆਂ। 9 ਸਾਲ ਦੀ ਉਮਰ ਹੈ, ਕਿਹੜਾ ਬੱਚਾ ਕਹਿੰਦਾ ਆਪਣੇ ਪਿਓ ਨੂੰ, ਪਿਓ, ਪਿਤਾ ਜੀ, ਜਾਓ ਦੂਜੇ ਧਰਮ ਦੀ ਬਾਂਹ ਫੜੋ, ਸ਼ਹਾਦਤ ਦਿਓ? ਉਹ ਕਹਿੰਦਾ ਬੱਚਾ 9 ਸਾਲ ਦਾ? ਮੇਰੇ ਗੁਰੂ ਤੇਗ ਪਾਤਸ਼ਾਹ ਕਲਗੀਆਂ ਵਾਲੇ, ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ, ਤੁਹਾਡੇ ਤੋਂ ਵੱਡਾ ਧਰਮੀ, ਨਾਮ ਜਪਣ ਵਾਲਾ, ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ ਕੌਣ ਹੋ ਸਕਦਾ ਹੈ? ਜਾਓ, ਤੁਸੀਂ ਹੀ ਬਾਂਹ ਫੜ ਲਓ, ਤੁਸੀਂ ਕਿਰਪਾ ਕਰੋ, ਤੁਸੀਂ ਦਇਆ ਕਰੋ। ਗੁਰੂ ਨਾਨਕ ਦੇ ਗੱਦੀ ਦੇ ਵਾਰਸ ਹੋ, ਨੌਵੀਂ ਜੋਤ ਹੋ ਗੁਰੂ ਨਾਨਕ ਦੀ। ਆਪ ਕਿਰਪਾ ਕਰੋ, ਇਹਨਾਂ ਦੀ ਰੱਖਿਆ ਕਰੋ। 9 ਸਾਲ ਦੇ ਵਿੱਚ ਦਿੱਲੀ ਤੋਰਦੇ ਨੇ। 11 ਨਵੰਬਰ 1675 ਈਸਵੀ ਦੇ ਵਿੱਚ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਕਲੂ ਮੈਂ ਸਾਕਾ, ਸਾਧਨ ਏਕ ਈਚੀ ਦਿਨ ਕਰੀ, ਸੀਸ ਦਿਆ, ਪਰ ਸੀ ਨਾ ਉਚਰੀ। ਸਿਰ ਦੇ ਦਿੱਤਾ, ਸੀਸ ਦੇ ਦਿੱਤਾ, ਪਰ ਮੁਖੋਂ ਹਾਏ ਨਹੀਂ ਕਿਹਾ, ਸੀ ਨਹੀਂ ਉਚਰੀ। ਮਾੜਾ ਜਿਹਾ ਕੰਡਾ ਵੱਜਦਾ, ਮਾੜਾ ਜਿਹਾ, ਹਾਏ ਮਾਂ, ਮਾੜੀ ਗਰਮੀ ਆ ਗਈ, ਏਸੀ ਲਾ ਦਿਓ, ਏਸੀ। ਘਰ ਘਰ ਦੇ ਵਿੱਚ ਹੁਣ ਏਸੀ। ਦੁਨਿਆਵੀ ਸੁੱਖਾਂ ਨੂੰ ਤਾਂ ਅਸੀਂ ਪਏ ਹੋਏ ਆ, ਸਿੱਖੀ ਇਦਾਂ ਨਹੀਂ ਕਮਾ ਹੋਣੀ। ਮਾੜਾ ਜਿਹਾ ਠੰਡ ਆ ਗਈ, ਹੀਟਰ ਚਲਾ ਦਿਓ, ਹੀਟਰ। ਉਹ ਪਿਆਰਿਓ, ਜੇ ਸਿੱਖੀ ਕਮਾਉਣੀ ਹੈ ਨਾ, ਸਤਿਗੁਰਾਂ ਤੋਂ ਪੁੱਛੀਏ, ਜਿਹੜਾ ਭਾਣੇ ਵਿੱਚ ਰਹਿੰਦਾ, ਹੁਕਮ ਵਿੱਚ ਰਹਿੰਦਾ, ਰਜ਼ਾ ਦੇ ਵਿੱਚ ਰਹਿੰਦਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰੂ ਨਾਨਕ ਦੇਵ ਮਹਾਰਾਜ ਲਿਖ ਕੇ ਗਏ ਨੇ, ਜੇ ਰਜ਼ਾਈ ਨਹੀਂ ਮੰਨਿਆ, ਭਾਣਾ ਹੀ ਨਹੀਂ ਮੰਨਿਆ, ਫਿਰ ਕਾਹਦਾ? ਸਿੱਖੀ ਸਿੱਖਿਆ ਗੁਰ ਵਿਚਾਰ। ਜੇ ਮੇਰੇ ਦਾਤਾਰ ਪਿਤਾ ਆਪ ਹੁਕਮ ਨੂੰ ਮੰਨਦੇ ਨਾ ਹੁੰਦੇ ਤੇ ਪਿਆਰਿਓ, ਆਹ ਇਤਿਹਾਸ ਨਹੀਂ ਬਣਨਾ ਸੀ। ਕਦੋਂ ਬਣਿਆ? ਜਦੋਂ ਉਹਨਾਂ ਨੇ ਆਪ ਆਪਣੇ ਬਚਨਾਂ ਨੂੰ ਮੰਨਿਆ, ਸੁਣਿਆ ਵੀ, ਮੰਨਿਆ ਵੀ, ਰਜ਼ਾ ਦੇ ਵਿੱਚ ਚੱਲੇ ਨੇ, ਆਪਣਾ ਸੀਸ ਬਲੀਦਾਨ ਦੇ ਦਿੱਤਾ ਤੇ ਪਿਆਰੇ ਮੁਖੋਂ ਸੀ ਨਹੀਂ ਉਚਰੀ, ਹਾਏ ਨਹੀਂ ਕਿਹਾ, ਰਜ਼ਾ ਦੇ ਵਿੱਚ ਸੀ, ਭਾਣੇ ਦੇ ਵਿੱਚ ਸੀ। ਕਿਉਂ? ਕਿਉਂਕਿ ਉਹ ਦੇਹ ਤੋਂ ਵਿਦੇਹ ਹੋ ਚੁੱਕੇ ਸਨ, ਦੇਹ ਤੋਂ ਉੱਪਰ, ਇਹ ਸਰੀਰ ਤੋਂ ਉਹਨਾਂ ਦੀ ਸੁਰਤ ਉੱਪਰ ਉੱਠ ਚੁੱਕੀ ਸੀ। ਦੁੱਖਾਂ ਸੁੱਖਾਂ ਤੋਂ ਉਹਨਾਂ ਦੀ ਸੁਰਤ ਦਾ ਵਾਸਾ ਉੱਪਰ ਸੀ। ਤੇ ਨਹੀਂ ਤਾਂ ਬੰਦਾ ਤਾਂ ਉਦਾਂ ਹੀ ਭੈ ਦੇ ਵਿੱਚ, ਚਾਰ ਜਾਣੇ ਮੂਹਰੇ ਬੰਦੇ, ਪੰਜ ਜਾਣੇ ਆ ਜਾਣ, ਬੰਦਾ ਕਹਿੰਦਾ, "ਭਾਈ ਰਸਤਾ ਬਦਲ ਲਓ।" ਪਰ ਸਤਿਗੁਰ ਜੀ ਸਿੱਧੀ ਹਕੂਮਤ ਦੇ ਨਾਲ ਟੱਕਰ ਹੈ। ਇੱਕ ਪਾਸੇ ਹਕੂਮਤ ਹੈ, ਉਹ ਸਰਕਾਰ ਜ਼ਾਲਮ ਔਰੰਗੇ ਦੀ, ਉਹ ਜ਼ਾਲਮ ਸਰਕਾਰ ਹੈ, ਇੱਕ ਪਾਸੇ ਪੂਰਾ ਹੀ ਭਾਰਤ ਵਰਸ਼ ਹੈ, ਦੂਜੇ ਪਾਸੇ ਮੇਰੇ ਚੋਜੀ ਪਾਤਸ਼ਾਹ, ਮੇਰੇ ਨਾਮ ਦੇ ਰਸੀਏ, ਬੰਦਗੀ ਦੇ ਰਸੀਏ, ਸਿਮਰਨ ਦੇ ਰਸੀਏ, ਜਿਨ੍ਹਾਂ ਨੇ 26 ਸਾਲ ਉਹ ਬਾਬੇ ਬਕਾਲੇ ਦੀ ਧਰਤੀ ਤੇ ਜਪ ਕੀਤਾ ਏ, ਤਪ ਕੀਤਾ ਏ, ਮਨ ਨੂੰ ਸਾਧਿਆ। ਸਾਧਨਾ ਕਿਤੇ ਊਈਂ ਨਹੀਂ ਹੋ ਜਾਂਦੀ। 26 ਸਾਲ ਤਪ ਕੀਤਾ ਏ, ਜਪ ਕੀਤਾ ਏ, ਤੇ ਫਿਰ ਉਹ ਰੂਹ ਨੂੰ ਰੰਗ ਚੜ੍ਹਿਆ ਏ। ਸੁਰਤ ਇਹਨਾਂ ਰਸਾਂ ਤੋਂ, ਸਵਾਦਾਂ ਤੋਂ, ਸਰੀਰ ਤੋਂ ਉੱਪਰ ਉੱਠੀ ਹੈ, ਆਤਮ ਆਨੰਦ ਵਿੱਚ ਪਹੁੰਚੀ ਹੈ। ਕੀ ਕੀਤਾ 26 ਸਾਲ ਬੈਠ ਕੇ ਭੋਰੇ ਦੇ ਵਿੱਚ ਮੇਰੇ ਪਾਤਸ਼ਾਹ ਨੇ? ਗੁਰੂ, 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੁਰਤ ਨੂੰ ਅਕਾਲ ਦੇ ਨਾਲ ਜੋੜਨਾ ਕੀਤਾ, ਅਕਾਲ ਪੁਰਖ ਨਾਲ। ਜਿਹੜੀ ਸੁਰਤ ਅਕਾਲ ਪੁਰਖ ਨਾਲ ਜੁੜ ਗਈ ਤੇ ਪਿਆਰਿਓ, ਉੱਥੇ ਫਿਰ ਦੁੱਖ ਤਕਲੀਫ ਨਹੀਂ, ਉੱਥੇ ਜਨਮ ਮਰਨ ਨਹੀਂ, ਉੱਥੇ ਭੁੱਖ ਪਿਆਸ ਨਹੀਂ, ਉੱਥੇ ਕੋਈ ਭੈ ਨਹੀਂ, ਕੋਈ ਡਰ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਹ ਠਾਉ। ਉਹਦਾ ਨਾਂ ਹੀ ਬੇਗਮਪੁਰਾ ਸ਼ਹਿਰ ਹੈ, ਜਿੱਥੇ ਜਾ ਕੇ ਸੁਰਤ ਟਿਕ ਜਾਂਦੀ ਹੈ, ਜਿੱਥੇ ਅਕਾਲ ਪੁਰਖ ਦਾ ਘਰ, ਜਿਹਨੂੰ ਸੱਚਖੰਡ ਦਰਗਾਹ ਦਸਮ ਦਵਾਰ ਬੇਗਮਪੁਰਾ ਕਿਹਾ, ਜਿੱਥੇ ਕੋਈ ਦੁੱਖ ਨਹੀਂ, ਕੋਈ ਗਮ ਨਹੀਂ, ਉਹ ਸ਼ਹਿਰ ਦਾ ਨਾਂ ਬੇਗਮ, ਜਿੱਥੇ ਕੋਈ ਗਮ ਹੀ ਨਹੀਂ। ਤੇ ਪਿਆਰਿਓ, ਉਹਦੇ ਵਾਸਤੇ ਕਮਾਈ ਕਰਨੀ ਪੈਂਦੀ ਹੈ। ਸਿੱਖਿਆ ਗੁਰ ਵਿਚਾਰ, ਜਦੋਂ ਗੁਰੂ ਦੀ ਵਿਚਾਰ ਤੇ ਚੱਲਾਂਗੇ, ਸਿੱਖਿਆ ਤੇ ਚੱਲਾਂਗੇ, ਭਗਤ ਭੰਡਾਰ ਗੁਰਬਾਣੀ ਲਾਲ ਗਾਵਤ ਸੁਣਤ ਕਮਾਵਤ ਨਿਹਾਲ। ਗਾਉਂਦੇ ਵੀ ਆ, ਸੁਣਦੇ ਵੀ ਆ, ਪਰ ਕਮਾਉਂਦੇ ਨਹੀਂ ਆ। ਜਦੋਂ ਕਮਾਉਣ ਦੀ ਗੱਲ ਆਉਂਦੀ, ਨਹੀਂ, ਬੈਠਿਆ ਨਹੀਂ ਜਾਂਦਾ। ਗੋਡੇ ਪੀੜ ਕਰਦੇ ਆ, ਪਿੱਠ ਪੀੜ ਕਰਦੀ ਆ, ਬਾਹਾਂ ਪੀੜ ਕਰਦੀਆਂ। ਜਦੋਂ ਫਿਰ ਡੀਜੇ ਲੱਗਦਾ ਆ, ਭੰਗੜੇ ਪੈਂਦੇ ਆ, ਫਿਰ ਨਾ ਗੋਡੇ ਦਰਦ ਕਰਦੇ ਆ, ਨਾ ਬਾਹਾਂ ਦਰਦ ਕਰਦੀਆਂ, ਨਾ ਪਿੱਠ ਪੀੜ ਕਰਦੀ ਆ, ਫਿਰ ਤਾਂ ਸਾਰੇ ਭੰਗੜੇ ਪਾਉਂਦੇ ਨੇ। ਪਿਆਰਿਓ, ਇਹ ਭੰਗੜੇ ਪਾਉਣ ਨਾਲ ਨਹੀਂ ਸਿੱਖੀ ਮਿਲਣੀ। ਸਿੱਖੀ ਕਮਾਉਣੀ ਹੈ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਆਪਾ ਸਮਰਪਣ ਕਰਨਾ ਪੈਣਾ। ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ, ਸੀਸ ਦਿਓ ਆਪਣਾ ਵੱਢ ਕੇ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ, ਸੀਸ ਵਢੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੀ ਦੇ ਸਕਦੇ ਆ? ਸਾਡੇ ਕੋਲ ਦੇਣ ਲਈ ਹੈ ਹੀ ਕੁਛ ਨਹੀਂ। ਮਾਇਆ ਚੜ੍ਹਾ ਕੇ ਕਹਿੰਦੇ ਆ ਕਿ ਅਸੀਂ ਗੁਰੂ ਨੂੰ ਦੇਣ ਵਾਲੇ ਆ, ਗੁਰੂ ਤਾਂ ਸਾਨੂੰ ਦਿੰਦਾ, ਅਸੀਂ ਗੁਰੂ ਨੂੰ ਦੇਣ ਵਾਲੇ। ਫਿਰ ਗੁਰੂ ਮੰਗਤਾ ਹੋ ਗਿਆ, ਮੰਗਤੇ ਤਾਂ ਅਸੀਂ ਆ, ਸਾਨੂੰ ਗੁਰੂ ਦਿੰਦਾ। ਆ ਸਵਾਸ ਵੀ ਗੁਰੂ ਦੇ ਦਿੱਤੇ ਨੇ। ਅੱਜ ਉਹ ਦੇਖ ਰਹੇ ਆ ਸਾਰਾ ਸੰਸਾਰ, ਇਹ ਵੀ ਗੁਰੂ ਦਾ ਹੈ। ਤੇ ਗੁਰੂ ਨੂੰ ਕੀ ਦੇ ਸਕਦੇ ਆ? ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਜੇ ਗੁਰੂ ਨੂੰ ਦੇ ਸਕਦੇ ਹੋ, ਗੁਰੂ ਦੇ ਬਹਿਣ ਦੀ ਜਗ੍ਹਾ ਆਪਣਾ ਸਿਰ ਵੱਢ ਕੇ ਦੇ ਦਿਓ। ਫਿਰ ਗੁਰੂ ਨੂੰ ਕਹੋ, ਸੱਚੇ ਪਾਤਸ਼ਾਹ, ਇੱਥੇ ਬੈਠੋ, ਮੈਂ ਬਿਨਾਂ ਸਿਰ ਤੋਂ ਤੁਹਾਡੀ ਸੇਵਾ ਕਰਾਂਗਾ। ਇਹ ਗੁਰਬਾਣੀ ਦੇ ਬਚਨ ਨੇ।
ਕੀ ਮੰਨਾਂਗੇ? ਕੀ ਚੱਲਾਂਗੇ? ਉਹ ਸਿੱਖ ਇਦਾਂ ਦੇ ਸਨ। 9 ਸਾਲ ਦੀ ਉਮਰ 'ਚ ਪੂਰੇ ਨੇ ਕਿ ਖੰਡੇ ਬਾਟੇ ਦਾ ਅੰਮ੍ਰਿਤ 9 ਸਾਲ ਜਦੋਂ ਦਿੱਲੀ ਵਾਸਤੇ ਤੋਰਿਆ, ਸ਼ਹਾਦਤ ਹੋਈ ਹੈ, ਮਹਾਰਾਜ ਨੂੰ ਗੁਰਿਆਈ ਮਿਲ ਗਈ ਹੈ, ਦੇ ਦਿੱਤੀ ਗਈ ਹੈ ਸੱਚੇ ਪਾਤਸ਼ਾਹ ਨੂੰ। ਕੀ ਪੂਰੇ ਨਹੀਂ ਸੀ? ਕਿ 9 ਸਾਲ ਦੀ ਉਮਰ ਦੇ ਵਿੱਚ ਉਹ ਬਾਟਾ ਤਿਆਰ ਨਹੀਂ ਕਰ ਸਕਦੇ ਸੀ? ਕਰ ਸਕਦੇ ਸੀ। 24 ਸਾਲ ਦਾ ਗੈਪ ਪਿਆ ਏ। 1675 ਤੋਂ ਲੈ ਕੇ 1699 ਤੱਕ 24 ਸਾਲ ਬਣਦੇ ਨੇ। ਕੀ ਕੀਤਾ ਫਿਰ 24 ਸਾਲਾਂ ਵਿੱਚ ਮਹਾਰਾਜ ਨੇ? ਤਰਾਸ਼ਿਆ ਏ, ਘੜਿਆ ਏ, ਬਣਾਇਆ ਏ। ਕਿਹਨੂੰ ਤਰਾਸ਼ਿਆ ਏ? ਜਿਹੜੇ ਜਗਿਆਸੂ ਸਖਤ ਸੰਗਤਾਂ ਆਉਂਦੀਆਂ ਸੀ, ਉਹਨਾਂ ਦੇ ਮਨ ਨੂੰ ਘੜਨਾ ਕੀਤਾ ਏ, ਉਹਨਾਂ ਦੀ ਸੋਚ ਨੂੰ ਤਰਾਸ਼ਣਾ ਕੀਤਾ ਏ, ਬਰੀਕ ਕੀਤਾ ਏ। ਗੁਰਸਿੱਖੀ ਬਾਰੀਕ, ਬੜੀ ਬਰੀਕ ਹੈ, ਖੰਨਿਓ ਤਿੱਖੀ, ਬਾਹਲੋਂ ਨਿੱਕੀ, ਏਕ ਮਾਰਗ ਜਾਣਾ। ਸਤਿਗੁਰ ਕਹਿ ਰਹੇ ਨੇ, ਇਸ ਮਾਰਗ ਤੇ ਚੱਲਣਾ ਹੈ। ਖੰਡਾ ਦੋ ਧਾਰਾ ਹੁੰਦਾ ਹੈ। ਕਹਿੰਦੇ ਇਦਾਂ ਦੀ ਸਿੱਖੀ ਹੈ, ਚੱਲਣਾ ਚਾਹੁੰਦਾ ਹੈ, ਆ ਜਾ। ਜੇ ਗੱਲਾਂ ਬਾਤਾਂ ਕਰਕੇ ਕਹਿੰਦਾ ਕਿ ਮੇਰਾ ਸਿੱਖ ਹੈ, ਮੈਂ ਨਹੀਂ ਤੈਨੂੰ ਮਹਾਰਾਜ ਕਹਿੰਦੇ ਮੰਨਦਾ। ਦੁਨੀਆ ਮੰਨੇਗੀ ਤੈਨੂੰ ਸਿੱਖ, ਪਰ ਮੈਂ ਨਹੀਂ ਮਹਾਰਾਜ ਕਹਿੰਦੇ ਮੰਨਦਾ। ਚੱਲਣਾ ਹੈ ਤਾਂ ਸਤਿਗੁਰ ਮੁਤਾਬਕ ਚੱਲਣਾ ਪਏਗਾ। ਆਪਣੀ ਮਤ, ਗੁਰ ਕੀ ਮਤ ਤੂੰ ਲੇਹ ਗਿਆਨੇ, ਭਗਤ ਬਿਨਾ ਬਹੁ ਡੂਬੇ। ਬੜੇ ਬੜੇ ਸਿਆਣੇ ਕਹਿੰਦੇ ਕਹਾਉਂਦੇ ਗਿਆਨੀ ਡੁੱਬ ਜਾਂਦੇ ਨੇ ਜੇ ਗੁਰੂ ਦੀ ਮੱਤ ਨਹੀਂ ਲੈਂਦੇ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਦਇਆ ਕੀਤੀ, ਮਿਹਰ ਕੀਤੀ। 1699 ਵਿੱਚ ਇੱਕ ਬਾਟਾ ਤਿਆਰ ਹੋਇਆ ਹੈ ਅੰਮ੍ਰਿਤ ਦਾ। ਚਿੱਠੀਆਂ ਭੇਜੀਆਂ ਨੇ ਮਹਾਰਾਜ ਨੇ। ਜਸੂਈਏ ਵੀ ਵਿੱਚ ਬੈਠੇ ਨੇ, ਜਸੂਸ ਵੀ ਵਿੱਚ ਬੈਠੇ ਨੇ। ਕੀ ਹੋ ਰਿਹਾ ਹੈ? ਕੀ ਕਰਨ ਜਾ ਰਿਹਾ ਗੁਰੂ? ਦਸਵੀਂ ਜੋਤ ਕੀ ਕਰਨ ਜਾ ਰਹੀ ਇਹਨਾਂ ਦੀ? ਜਸੂਈਏ ਵੀ ਬੈਠੇ ਨੇ। 80,000 ਦਾ ਇਕੱਠ ਹੋਇਆ ਏ। ਸੰਗਤਾਂ ਦੂਰ ਦੁਰੇਡੇ ਤੋਂ।